ਜਿਹੜੇ ਨਵੀਂ ਜਨਰੇਸ਼ਨ ਜਿਨ੍ਹਾਂ ਕੋਲ ਕੰਮ ਨਹੀਂ ਹੈਗਾ, ਉਹੀਓ ਨਸ਼ਾ ਕਰ ਰਹੇ, ਤੁਸੀਂ ਦੇਖ ਰਹੇ ਹੋਗੇ। ਜਿਨ੍ਹਾਂ ਕੋਲ ਕੰਮ ਹੈ, ਜਿਨ੍ਹਾਂ ਕੋਲ ਅਸੀਂ ਸਾਡੇ ਵਰਗੇ ਦੁਕਾਨਦਾਰ ਨੇ ਸਵੇਰੇ ਆ ਜਾਣਾ ਤੇ ਸ਼ਾਮੀ, ਸਾਡੇ ਕੋਲ ਕੰਮ ਹੈਗਾ, ਅਸੀਂ ਕਿ ਨਸ਼ਾ ਥੋੜੀ ਕਰਨਾ।
ਨਸ਼ਾ ਨੁਸ਼ਾ ਜਿਹੜੇ ਵੇਚਦੇ ਆ, ਉਹਨਾਂ ਦੇ ਘਰ ਘੂਰ ਢਾਹ ਰਹੇ ਆ। ਬਹੁਤ ਵਧੀਆ ਗੱਲ ਕਰੀ ਜਾ ਰਹੀ ਹੈ। ਇੱਥੇ ਦੀ ਸਜ਼ਾਵਾਂ ਸਖਤ ਹੋਣਗੀਆਂ ਤਾਂ ਹੀ ਕੋਈ ਇੱਥੇ ਕੋਈ ਕੰਮ ਹੋਏਗਾ, ਨਹੀਂ ਤਾਂ ਲੋਕੀ ਡਰਦੇ ਹੀ ਨਹੀਂਗੇ।
ਜਿਹੜੇ ਕੋਲ ਜਿਹੜੇ ਵੱਡੇ ਘਰ ਨੇ, ਉਹਨਾਂ ਦਾ ਕੁਝ ਨਹੀਂ ਕਰ ਸਕਦੀ ਸਰਕਾਰ, ਨਾ ਪੁਲਿਸ ਵਾਲੇ। ਦੇਖੋ, ਕਰਨਗੇ ਤਾਂ ਉਹਨਾਂ ਦੇ ਕਰਨਗੇ ਜਿਨ੍ਹਾਂ ਦਾ ਉਹਨਾਂ ਦਾ ਜ਼ੋਰ ਚੱਲਦਾ ਵਾ।
हम लोगों को भी जागरूक होना पड़ेगा ना इस चीज़ के विषय में कि भाई नशा ये चीज़ हमारे आने वाली पीढ़ी को नुकसान कर रही है।
ਜਿਹੜੇ ਜਵਾਨ ਮੁੰਡੇ ਇਹਦੇ ਵਿੱਚ ਧੱਸ ਚੁੱਕੇ ਨੇ ਨਸ਼ਿਆਂ ਦੇ ਵਿੱਚ, ਉਹਨਾਂ ਦੀ ਜਵਾਨੀ ਵੀ ਬਚੇਗੀ, ਮਾਵਾਂ ਦੇ ਪੁੱਤ ਵੀ ਬਚਣਗੇ, ਭੈਣਾਂ ਦੇ ਭਰਾ ਵੀ ਬਚਣਗੇ। ਸੋ ਇੱਕ ਬੜੀ ਅੱਛੀ ਮੁਹਿੰਮ ਹੈ।
ਨਾ ਮਾੜੇ ਘਰਾਂ ਦੇ ਨਿਆਣੇ ਆ, ਨਹੀਂ ਕੰਮ ਮਿਲਦਾ, ਅਗਲੇ ਨਸ਼ਾ ਵੇਚਣ ਲੱਗ ਗਏ ਆ। ਹੁਣ ਉਹਨਾਂ ਦੇ ਘਰ ਢਾਹ ਕੇ ਕੋਈ ਫਾਇਦਾ ਤਾਂ ਹੈ ਨਹੀਂ, ਜਿੱਥੋਂ ਆਉਂਦਾ ਉੱਥੇ ਨਹੀਂ ਜਾਂਦੇ।
ਭਾਈ, ਜੇ ਅਗਰ ਸਾਰੀ ਪੁਲਿਸ ਇਮਾਨਦਾਰੀ ਨਾਲ ਕੰਮ ਕਰੇਗੀ ਤੇ ਫਿਰ ਨਸ਼ਾ ਮੁਕਤ ਹੋ ਸਕਦਾ ਹੈ। ਕਿਉਂਕਿ ਪਿੱਛੇ ਜਿਹੇ ਇਹੀ ਸੁਣਨ ਚ ਆ ਰਿਹਾ ਸੀਗਾ ਕਿ ਪੁਲਿਸ ਦੇ ਵਿੱਚ ਆਪ ਵੀ ਬੰਦੇ ਲੱਗੇ ਹੋਏ ਸੀਗੇ।
ਅਗਰ ਮੰਨ ਲਓ ਬੱਚੇ ਨੂੰ ਕਾਰੋਬਾਰ ਨਹੀਂ ਮਿਲਿਆ, ਜਾਂ ਤਾਂ ਇਹ ਮਤਲਬ ਨਹੀਂ ਵੀ ਗਲਤ ਰਸਤੇ ਜਾਓ। ਜਾਂ ਤਾਂ ਔਖਾ ਟਾਈਮ ਆਉਂਦਾ, ਜਾਂ ਬੰਦਾ ਵਿਖਰ ਜਾਂਦਾ ਜਾਂ ਨਿਖਰ ਜਾਂਦਾ, ਹੋਰ ਰਸਤੇ ਬਥੇਰੇ ਆ।
ਇਹਦੇ ਨਾਲ ਆਪਣੇ ਪੰਜਾਬ 'ਚ ਜਿਹੜਾ ਨਸ਼ਾ ਮੇਰੇ ਹਿਸਾਬ ਨਾਲ ਦੋ ਤਿੰਨ ਮਹੀਨੇ ਖਤਮ ਹੋ ਜਾਏਗਾ ਔਰ ਸਾਡਾ ਪੰਜਾਬ ਮੇਰੇ ਹਿਸਾਬ ਨਾਲ ਪਹਿਲੇ ਜਾਂ ਦੂਜੇ ਸਟੇਟ ਦੇ ਦੁਆਰਾ ਆ ਜਾਏਗਾ, ਜਿਹਨੂੰ ਆਪਾਂ ਸੋਨੇ ਦੀ ਚਿੜੀਆ ਦੁਆਰਾ ਆਪਾਂ ਕਹਿ ਸਕਦੇ ਹਾਂ।
ਇੰਨੀ ਲੁੱਟ ਖਸੁੱਟ, ਚੋਰੀ, ਧੋਖਾਧੜੀ ਹੈ, ਜਿੰਨੀਆਂ ਛੀਨਾ ਝਪਟੀਆਂ ਹੋ ਰਹੀਆਂ, ਸਾਰੀਆਂ ਨਸ਼ਿਆਂ ਕਰਕੇ ਹੋ ਰਹੀਆਂ। ਵੀ ਅਗਲੇ ਨੂੰ ਹੁੰਦਾ ਮੈਨੂੰ ਰ- ਸ਼ਾ- ਸ਼ਾਮੀ ਦੋ ਹਜ਼ਾਰ ਚਾਹੀਦਾ, ਭਾਵੇਂ ਬੰਦਾ ਮਾਰ ਕੇ ਲਈਏ, ਭਾਵੇਂ ਖੋਹ ਕੇ ਲਈਏ, ਭਾਵੇਂ ਚੋਰੀ ਕਰਕੇ ਲਈਏ।
ਯੁੱਧ ਨਸ਼ਾ ਵਿਰੁੱਧ ਮਾਨ ਸਰਕਾਰ ਦੇ ਵੱਲੋਂ ਮੁਹਿੰਮ ਛੇੜੀ ਗਈ ਆ ਅਤੇ ਲਗਾਤਾਰ ਪੁਲਿਸ ਨਸ਼ੇੜੀਆਂ ਦੇ ਘਰ ਢਾਂਦੀ ਹੋਈ ਨਜ਼ਰ ਆ ਰਹੀ ਆ, ਉਹਨਾਂ ਤੇ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਆ। ਹੁਣ ਇਸ ਦੇ ਵਿੱਚ ਲੋਕਾਂ ਦੀ ਕੀ ਅ, ਅ, ਸੋਚਣਾ ਵਾ, ਲੋਕਾਂ ਦੀ ਕੀ ਰਾਏ ਹੈ, ਅਸੀਂ ਲੋਕਾਂ ਦੇ ਨਾਲ ਜਾਣਾਂਗੇ। ਪੁਲਿਸ ਲਗਾਤਾਰ ਕਾਰਵਾਈ ਕਰਦੀ ਨਜ਼ਰ ਆ ਰਹੀ, ਕਿਸ ਤਰ੍ਹਾਂ ਦੇ ਰਹੇ ਹੋ?
ਜਿਹੜਾ ਮਾਨ ਸਾਹਿਬ ਨੇ ਉਪਰਾਲਾ ਲਿੱਤਾ ਹੋਇਆ ਹੈ ਨਸ਼ੇ ਵਿਰੁੱਧ, ਮੇਰੇ ਹਿਸਾਬ ਨਾਲ ਬਹੁਤ ਵਧੀਆ ਕੀਤਾ ਹੈ। ਬਹੁਤ ਆਪਣੇ ਲੁਧਿਆਣੇ ਵਿੱਚ ਬਹੁਤ ਸੁਧਾਰ ਹੋ ਗਿਆ। ਡੇਲੀ ਅਪਡੇਟਸ ਹੋ ਰਹੀ ਹੈ ਕਿ ਤੁਸੀਂ ਦੇਖ ਰਹੇ ਹੋ ਡੇਲੀ, ਮੈਂ ਕਿਹਾ ਸੀਪੀ ਸਾਹਿਬ, ਡੀਸੀ ਸਾਹਿਬ, ਡੇਲੀ ਨਾਈਟ ਤੇ ਤੁਸੀਂ ਦੇਖਦੇ ਹੋਗੇ ਨਾਕੇ ਲੱਗ ਰਹੇ ਡੇਲੀ। ਮੈਂ ਆਪਣੇ ਘਰ ਜਾਂਦਾ, ਮੇਰਾ ਘਰ ਉਨੱਤੀ ਸੈਕਟਰ ਹੈ, ਡੇਲੀ ਅਪਡੇਟਸ ਹੋ ਰਹੀ ਹੈ, ਡੇਲੀ ਉੱਥੇ ਨਾਕਾ ਲੱਗਿਆ ਹੁੰਦਾ ਔਰ ਮੇਰੇ ਖਿਆਲ ਅਰਾਊਂਡ ਆਫ ਪੱਚੀ ਤੋਂ ਤੀਹ ਗੱਡੀਆਂ ਖੜਾ ਕੇ ਉਹਨਾਂ ਨੂੰ ਚੈਕਿੰਗ ਕੀਤੀ ਜਾ ਰਹੀ ਹੈ। ਇਹ ਜਿਹੜਾ ਉਪਰਾਲਾ ਕਰ ਰਹੇ ਆ ਮਾਨ ਸਰਕਾਰ, ਬਹੁਤ ਵਧੀਆ ਕਰ ਰਿਹਾ। ਇਹਦੇ ਨਾਲ ਆਪਣੇ ਪੰਜਾਬ 'ਚ ਜਿਹੜਾ ਨਸ਼ਾ ਮੇਰੇ ਹਿਸਾਬ ਨਾਲ ਦੋ ਤਿੰਨ ਮਹੀਨੇ ਖਤਮ ਹੋ ਜਾਏਗਾ ਔਰ ਸਾਡਾ ਪੰਜਾਬ ਮੇਰੇ ਹਿਸਾਬ ਨਾਲ ਪਹਿਲੇ ਜਾਂ ਦੂਜੇ ਸਟੇਟ ਦੇ ਦੁਆਰਾ ਆ ਜਾਏਗਾ, ਜਿਹਨੂੰ ਆਪਾਂ ਸੋਨੇ ਦੀ ਚਿੜੀਆ ਦੁਆਰਾ ਆਪਾਂ ਕਹਿ ਸਕਦੇ ਹਾਂ। ਪੰਜਾਬ ਤੁਹਾਨੂੰ ਵੀ ਪਤਾ ਹੈ, ਆਪਣੇ ਜਿਹੜਾ ਪੰਜਾਬ ਆਪਣਾ Ludhiana ਇੰਡਸਟਰੀ ਨਾਲ ਮੰਨਿਆ ਜਾਂਦਾ ਤਾਂ ਹੋਜ਼ਰੀ ਗੁੱਡਸ ਵਿੱਚ ਸਭ ਤੋਂ ਮੇਨ ਹੈ। ਵਪਾਰ ਦਿਨੋਂ ਦਿਨ ਘਟ ਰਿਹਾ ਕਿਉਂਕਿ ਨਸ਼ਾ ਬਹੁਤ ਵੱਧ ਰਿਹਾ।
ਨਸ਼ਾ ਘਟੇਗਾ ਤਾਂ ਵਪਾਰ ਆਟੋਮੈਟਿਕਲੀ ਵਧੇਗਾ। ਜਿਹੜੇ ਨਵੀਂ ਜਨਰੇਸ਼ਨ, ਜਿਨ੍ਹਾਂ ਕੋਲ ਕੰਮ ਨਹੀਂ ਹੈਗਾ, ਉਹੀਓ ਨਸ਼ਾ ਕਰ ਰਹੇ, ਤੁਸੀਂ ਦੇਖ ਰਹੇ ਹੋਗੇ। ਜਿਨ੍ਹਾਂ ਕੋਲ ਕੰਮ ਹੈ, ਜਿਨ੍ਹਾਂ ਕੋਲ ਅਸੀਂ ਸਾਡੇ ਵਰਗੇ ਦੁਕਾਨਦਾਰ ਨੇ ਸਵੇਰੇ ਆ ਜਾਣਾ ਤਾਂ ਸ਼ਾਮੀ ਸਾਡੇ ਕੋਲ ਕੰਮ ਹੈਗਾ, ਅਸੀਂ ਕੀ ਨਸ਼ਾ ਥੋੜੀ ਕਰਨਾ। ਸ- ਅਸੀਂ ਫੈਮਿਲੀ ਦੇਖ ਰਹੇ ਹਾਂ, ਆਪਣਾ ਆਪਣਾ ਕੰਮ, ਸਵੇਰੇ ਆ ਕੇ ਕੰਮ ਕਰੀਦਾ, ਕੰਮ ਦੇਖੀਦਾ। ਜਿਹੜੇ ਬੱਚੇ ਵਿਹਲੇ ਆ, ਜਿਨ੍ਹਾਂ ਕੋਲ ਦਿਮਾਗ ਵਿੱਚ ਕੁਝ ਹੈ ਹੀ ਨਹੀਂ, ਉਹਨਾਂ ਦਿਮਾਗ ਖਾਲੀ ਹੋ ਗਿਆ, ਪੜ੍ਹ ਲਿਖ ਕੇ ਵੀ ਉਹ ਅਨਪੜ੍ਹ ਹੋਈ ਬੰਦੇ ਆ, ਉਹਨਾਂ ਨੂੰ ਜੌਬ ਹੀ ਨਹੀਂ ਮਿਲ ਰਹੀ, ਤਾਂ ਉਹਨਾਂ ਨੇ ਕੀ ਕਰਨਾ? ਐਟ ਲਾਸਟ ਡਿਪਰੈਸ਼ਨ ਦੇ ਸ਼ਿਕਾਰ ਹੋਣਗੇ। ਐਟ ਲਾਸਟ ਉਹਨਾਂ ਨੂੰ ਕੀ ਮਿਲੂਗਾ? ਨਸ਼ਾ। ਜਾਂ ਬਾਹਰ ਜਿਹੜੇ ਛੋਟੇ ਛੋਟੇ ਬੱਚੇ ਤੁਸੀਂ ਦੇਖ ਰਹੇ ਹੋ, ਮੇਰੇ ਹਿਸਾਬ ਨਾਲ ਉਹ ਟਿਊਬ ਵਾਲਾ ਜਿਹੜਾ ਨਸ਼ਾ ਕਰਦੇ ਆ, ਅਤੇ ਸਾਡੇ ਦੋ ਤਿੰਨ ਬੱਚੇ ਐਵੇਂ ਘੁੰਮਦੇ ਹੁੰਦੇ ਆ ਜਿਨ੍ਹਾਂ ਦੇ ਮਾਂ ਪਿਓ ਹੈ ਹੀ ਨਹੀਂ। ਅਗਰ ਸਰਕਾਰ ਇਹਨਾਂ ਵੱਲ ਦੇਖੇਗੀ, ਸਰਕਾਰ ਸਭ ਕੁਝ ਬੱਚਿਆਂ ਨੂੰ ਵੀ ਸਟੈਂਡ ਕਰੇਗੀ, ਮਤਲਬ ਇਹਨਾਂ ਨੂੰ ਸਕੂਲ ਵੱਲ ਭੇਜੇਗੀ, ਤਾਂ ਅ, ਜਿਹੜੀ ਸਟੱਡੀ ਪ੍ਰੋਵਾਈਡ ਕਰਾਏਗੀ, ਇਹਨਾਂ ਨੂੰ ਜੌਬ ਪ੍ਰੋਵਾਈਡ ਕਰਾਏਗੀ, ਤਾਂ ਮੇਰੇ ਹਿਸਾਬ ਨਾਲ ਨਸ਼ਾ ਬਿਲਕੁਲ ਹੀ ਡੀ ਐਂਡ ਹੋ ਜਾਏਗਾ ਪੰਜਾਬ ਵਿੱਚੋਂ।
ਨਹੀਂ, ਬਹੁਤ ਵਧੀਆ ਕੰਮ ਕਰੀ ਸਾਡੀ ਸਰਕਾਰ। ਹੁਣ ਇੱਥੇ ਕੁਛ ਚੇਂਜ ਹੁੰਦਾ ਵੀ ਨਜ਼ਰ ਆ ਰਿਹਾ ਹੈ ਕਿ ਚਲੋ ਬਹੁਤ ਵਧੀਆ ਸਰਕਾਰ ਕੰਮ ਕਰ ਰਹੀ ਹੈ। ਜਿਹੜੇ ਨਸ਼ਾ ਵੇਚਦੇ ਆ, ਨਸ਼ਾ ਨੁਸ਼ਾ ਜਿਹੜੇ ਵੇਚਦੇ ਆ, ਉਹਨਾਂ ਦੇ ਘਰ ਘੂਰ ਢਾਹ ਰਹੇ ਆ, ਬਹੁਤ ਵਧੀਆ ਗੱਲ ਕਰੀ ਜਾ ਰਹੀ ਹੈ। ਇੱਥੇ ਦੀ ਸਜ਼ਾਵਾਂ ਸਖਤ ਹੋਣਗੀਆਂ ਤਾਂ ਹੀ ਕੋਈ ਇੱਥੇ ਕੋਈ ਕੰਮ ਹੋਏਗਾ, ਨਹੀਂ ਤਾਂ ਲੋਕੀ ਡਰਦੇ ਹੀ ਨਹੀਂਗੇ, ਮਿੰਟ 'ਚ ਜ਼ਮਾਨਤਾਂ ਹੋ ਜਾਂਦੀਆਂ, ਇਹ ਹੈ ਉਹ ਹੈ ਫਲਾਣਾ। ਹੁਣ ਸਰਕਾਰ ਥੋੜ੍ਹਾ ਜਿਹਾ ਇਹਨਾਂ ਨੂੰ ਖਿੱਚ ਰਹੀ ਹੈ, ਤਾਂ ਹੀ ਕੁਛ ਇਹਨਾਂ ਦਾ ਹੱਲ ਹੋਏਗਾ, ਨਹੀਂ ਤਾਂ ਮੁਸ਼ਕਲ ਹੀ ਹੈ ਜੀ। ਵੈਸੇ ਚਲੋ ਜੋ ਸਰਕਾਰ ਕਰ ਰਹੀ ਹੈ ਬਹੁਤ ਵਧੀਆ ਕਰ ਰਹੀ ਹੈ, ਬਹੁਤ ਅੱਛਾ ਲੱਗ ਰਿਹਾ ਕਿ ਚਲੋ ਪੰਜਾਬ ਵੱਲ ਕੋਈ ਦੇਖ ਰਿਹਾ ਹੈ, ਸਾਡੀ ਸਰਕਾਰ ਆਈ ਹੈ ਨਵੀਂ, ਕੁਝ ਬਦਲਾਅ ਹੋ ਰਿਹਾ ਹੈ, ਬਹੁਤ ਅੱਛਾ ਲੱਗ ਰਿਹਾ ਹੈ।
ਅੱਛਾ ਅੱਛਾ ਸਰ, ਇੱਕ ਤੁਹਾਡੀ ਸੋਚ ਦੇ ਨਾਲ ਨਸ਼ਾ ਕਿੱਦਾਂ ਮੁਕਤ ਹੋਏਗਾ?
ਸਜ਼ਾਵਾਂ ਸਖਤ ਕਰਨ ਇਹੀ ਹੈ ਜੀ ਕਿ ਸਜ਼ਾਵਾਂ ਸਖਤ ਹੋਣਗੀਆਂ, ਲੋਕੀ ਡਰਨਗੇ, ਤਾਂ ਹੀ ਕੁਝ ਹੋ ਸਕਦਾ ਹੈ। ਇੱਦਾਂ ਤਾਂ ਹੁਣ ਕਹਿਣ ਨੂੰ ਤਾਂ ਅਸੀਂ ਵੀ ਬਹੁਤ ਕੁਝ ਬੋਲਦੇ ਹਾਂ, ਲੋਕੀ ਘਰੇ ਬੈਠ ਕੇ ਬਹੁਤ ਕੁਝ ਬੋਲਦੇ ਆ ਕਿ ਅਸੀਂ ਇਹ ਕਰਾਂਗੇ, ਇਹ ਕਰਾਂਗੇ।
ਹੂੰ
ਕਰਨਾ ਤਾਂ ਦੇਖੋ ਸਰਕਾਰ ਨੇ ਹੀ ਹੈ, ਦੁਕਾਨਦਾਰ ਬੰਦੇ ਕੋਲ ਕੀ ਟਾਈਮ ਹੈ?
ਹੂੰ ਹੂੰ
ਕਿੰਨੀ ਕੁ ਦੇਰ ਅਸੀਂ ਅੰਦੋਲਨ ਕਰ ਲਾਂਗੇ, ਪਿੱਛੇ ਲੋਕਾਂ ਦੇ ਜਾ ਕੇ ਮੂੰਹ ਉੱਤੇ ਲੈ ਕੇ ਤੁਰ ਪਾਂਗੇ? ਕੁਛ ਨਹੀਂ ਹੋਣਾ। ਇਹ ਤਾਂ ਸਰਕਾਰ ਨੂੰ ਹੀ, ਪੁਲਿਸ ਨੂੰ ਹੀ ਚਾਹੀਦਾ ਜੋ ਕਰ ਰਹੇ ਆ, ਚਲੋ ਬਹੁਤ ਵਧੀਆ ਕਰ ਰਹੇ ਆ, ਹੁਣ ਥੋੜ੍ਹਾ ਹੋਰ ਐਫਰਟ ਕਰਨ ਤੇ ਕੁਝ ਹੋ ਸਕਦਾ ਹੈ।
ਹੂੰ ਅੱਛਾ ਅੱਛਾ ਉਹਨਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਜਿਹੜਾ ਪੀਂਦਾ, ਜਿਹੜਾ ਲੈਂਦਾ ਵਾ?
ਦੇਖੋ ਕੋਈ ਹੁਣ ਕਿੱਦਾਂ ਕਰਦੇ ਆ, ਕਿੱਦਾਂ ਨਹੀਂ ਕਰਦੇ ਨਸ਼ਾ, ਕਿਸੇ ਦੇ ਮਗਰ ਲੱਗ ਕੇ ਕੋਈ ਪੀ ਲੈਂਦਾ ਹੈ, ਕੋਈ ਹੈ ਨਾ ਨਸ਼ਾ ਕਰ ਲੈਂਦਾ ਹੈ, ਕੋਈ ਬੱਚੇ ਕੁਝ ਆਪ ਵੀ ਕਰਦੇ, ਕੋਈ ਟੈਂਸ ਹੁੰਦਾ ਹੈ, ਸਭ ਦੀ ਆਪਣੀ ਆਪਣੀ ਹੈ। ਹੁਣ ਉਹਨਾਂ ਦਾ ਵਿਚਾਰਿਆਂ ਦੇ ਕੀ ਕਸੂਰ ਹੈ? ਜਦੋਂ ਆਪਾਂ ਇੱਕ ਚੀਜ਼ ਵੇਚਣਾ ਹੀ ਬੰਦ ਕਰ ਦਾਂਗੇ, ਹੈ ਨਾ, ਜੇ ਚੀਜ਼ ਮਿਲਣੀ ਬੰਦ ਹੋ ਗਈ ਤਾਂ ਹੀ ਕੋਈ ਉਹਦਾ ਹੋ ਸਕਦਾ ਹੈ।
ਹੂੰ
ਜਦੋਂ ਹੁਣ ਮੰਨ ਲਓ ਸ਼ਰਾਬ ਹੀ ਲਾ ਲਓ, ਕੁਛ ਵੀ ਹੈ, ਲੋਕੀ ਆਪ ਤਾਂ ਹੁਣ ਜਾ ਕੇ ਕੱਢ ਨਹੀਂ ਸਕਦੇ ਘਰੋਂ, ਹੈ ਨਾ।
ਹੂੰ
ਕੋਈ ਕਿਤੇ ਚੀਜ਼ ਵਿਕਦੀ ਹੈ ਤਾਂ ਹੀ ਆਪਾਂ ਜਾ ਕੇ ਲੈਂਦੇ ਹਾਂ।
ਹੂੰ
ਭਾਜੀ ਖਿਆਲ ਤਾਂ ਦੇਖੋ ਨਸ਼ਾ ਹਰ ਚੀਜ਼ ਮਾੜਾ ਵਾ, ਮੰਨ ਲਓ ਜਿਹਦੇ ਘਰ ਦਾ ਜੀ ਜਾਂਦਾ ਵਾ ਉਹਨੂੰ ਪਤਾ ਹੁੰਦਾ ਵਾ ਕਿ ਹਾਂ ਵੀ ਨਸ਼ਾ ਕਿੰਨਾ ਮਾੜਾ ਵਾ।
ਹੂੰ ਹੂੰ
ਆਪਾਂ ਕੀ ਕਹਿ ਸਕਦੇ ਹਾਂ ਨਸ਼ੇ ਬਾਰੇ ਨੂੰ, ਕਿਉਂਕਿ ਆਪਾਂ ਕਰਦੇ ਨਹੀਂ ਗੇ, ਆਪਾਂ ਨੂੰ ਪਤਾ ਹੀ ਨਹੀਂਗਾ ਕਿ ਹਾਂ ਵੀ ਉਹ ਕਿੰਨਾ ਗਲਤ ਪੈਂਦਾ ਅਸਰ, ਕਿੰਨਾ ਗਲਤ ਹੈ ਸਮਾਜ ਵਾਸਤੇ।
ਹੂੰ ਅੱਛਾ, ਅ, ਤੁਹਾਡੀ ਕੀ ਰਾਏ ਹੈ, ਨਸ਼ਾ ਮੁਕਤ ਕਿੱਦਾਂ, ਅ, ਨਸ਼ਾ ਕਿਸ ਤਰ੍ਹਾਂ ਖਤਮ ਹੋ ਸਕਦਾ?
ਭਾਜੀ ਨਸ਼ਾ ਦੇਖੋ ਜਦੋਂ ਬਣਨਾ ਬੰਦ ਹੋ ਜਾਏਗਾ ਆਪਣਾ ਆਟੋਮੈਟਿਕਲੀ ਖਤਮ ਹੋ ਜਾਏਗਾ। ਉਹ ਚੈਨ ਹੈ ਜਿਹੜੀ, ਇੱਕ ਚੈਨ ਪਿੱਛੋਂ ਖਤਮ ਹੋਏਗੀ ਤਾਂ ਹੀ ਅੱਗੋਂ ਖਤਮ ਹੋਏਗੀ ਨਾ।
ਹੂੰ ਹੂੰ
ਜਿੱਥੇ ਬਣਦਾ ਪਿਆ ਵਾ, ਜਿੱਥੇ ਵਿਕਦਾ ਪਿਆ ਵਾ, ਪਹਿਲਾਂ ਉਹ ਚੀਜ਼ ਖਤਮ ਹੋਏਗੀ, ਉਸ ਤੋਂ ਬਾਅਦ ਜਿਹੜੇ ਖਾਂਦੇ ਆ, ਜਿਹੜੇ ਲੈਂਦੇ ਆ, ਨਸ਼ਾ ਕਰਦੇ ਆ, ਉਹ ਆਟੋਮੈਟਿਕਲੀ ਬੰਦ ਕਰ ਦੇਣਗੇ ਆਪਣੇ ਆਪ।
ਹੂੰ ਹੂੰ
ਥੋੜ੍ਹਾ ਔਖਾ ਹੋਣਗੇ ਪਰ ਉਹ ਬੰਦ ਹੋ ਜਾਣਗੇ।
ਹੂੰ ਅੱਛਾ, ਪੁਲਿਸ ਲਗਾਤਾਰ ਨਸ਼ਾ ਤਸਕਰਾਂ ਦੇ ਘਰ ਢਾਹ ਰਹੀ ਹੈ, ਕਾਰਵਾਈ ਕਰ ਰਹੀ ਹੈ, ਸਖਤੀ ਵਰਤੀ ਹੋਈ ਹੈ, ਕਿਸ ਤਰ੍ਹਾਂ ਦੇ ਕੀ ਕਹਿਣਾ ਚਾਹੋਗੇ ਇਹਦੇ ਉੱਤੇ?
ਭਾਜੀ ਜਿਹੜੇ ਕੋਲ ਜਿਹੜੇ ਵੱਡੇ ਘਰ ਨੇ ਉਹਨਾਂ ਦਾ ਕੁਝ ਨਹੀਂ ਕਰ ਸਕਦੀ ਸਰਕਾਰ, ਨਾ ਪੁਲਿਸ ਵਾਲੇ।
ਹੂੰ
ਦੇਖੋ ਕਰਨਗੇ ਤਾਂ ਉਹਨਾਂ ਦੇ ਕਰਨਗੇ ਜਿਨ੍ਹਾਂ ਦਾ ਉਹਨਾਂ ਦਾ ਜ਼ੋਰ ਚੱਲਦਾ ਵਾ।
ਹੂੰ
ਹਾਂਜੀ ਹਾਂਜੀ, ਨਾ ਪੜ੍ਹਦੇ ਹੈਗੇ ਆ, ਫਿਰ ਉਹਨਾਂ ਕਰਕੇ ਵੀ ਉਹ ਜਿੱਦਾਂ ਦੀ ਸੰਗਤ ਹੈ ਉੱਦਾਂ ਦੇ ਉੱਧਰ 'ਚ ਚੱਲ ਜਾਂਦੇ ਹੈਗੇ ਆ। ਪੜ੍ਹੋ ਲਿਖੋਗੇ ਤਾਂ ਤੁਹਾਡਾ ਧਿਆਨ ਉੱਧਰ ਚੀਜ਼ਾਂ ਵੱਲ ਜਾਊਗਾ ਹੀ ਨਹੀਂ। ਅਗਰ ਤੁਸੀਂ ਕੰਮ ਕਾਰ 'ਚ ਰੱਖੋਗੇ, ਤੁਹਾਡਾ ਧਿਆਨ ਹੀ ਉੱਧਰ ਰਹੂਗਾ ਸਾਰਾ। ਧਿਆਨ ਹੀ ਇਹਨਾਂ ਦਾ ਨਸ਼ਿਆਂ ਵੱਲ ਆ ਤਾਂ ਫਿਰ ਉਹ ਉੱਧਰ ਹੀ ਅੱਗੇ ਅੱਗੇ ਵੱਧਦੇ ਰਹਿੰਦੇ ਆ। ਜਿੱਦਾਂ ਦੀ ਸੰਗਤ ਫਿਰ ਉੱਦਾਂ ਦੀ ਰੰਗਤ ਹੈ।
ਅੱਛਾ, ਤੁਸੀਂ ਦੇਖਿਆ ਇੱਦਾਂ ਦੇ ਤੁਹਾਡੇ ਨੌਜਵਾਨ ਵਰਗੇ ਜਿਹੜੇ ਮਤਲਬ ਲਾਉਂਦੇ ਆ, ਇਹ ਸਭ ਕੁਝ ਕਰਦੇ ਕੰਮ?
ਹਾਂਜੀ, ਮੇਰੇ ਨੋਨ 'ਚ ਹੀ ਸੀਗਾ ਇੱਕ ਮੇਰਾ ਦੋਸਤ, ਉਹਦੀ ਡੈਥ ਹੋ ਗਈ ਹੈ, ਨਸ਼ੇ ਹੀ ਕਰਦਾ ਸੀਗਾ। ਕੀ ਕਰ ਸਕਦੇ ਹਾਂ ਹੁਣ, ਸਾਡੇ ਜਾਣਕਾਰ ਵੀ ਬੜੇ ਚਲੇ ਗਏ ਨਸ਼ੇ ਕਰਦੇ ਕਰਦੇ। ਕੀ ਕਰੀਏ ਹੁਣ, ਹਟਦੇ ਹੀ ਨਹੀਂ ਹੈਗੇ।
ਅੱਛਾ, ਅ, ਨਸ਼ਾ ਮੁਕਤ ਕਿਸ ਤਰ੍ਹਾਂ ਹੋ ਸਕਦਾ ਹੈ? ਕਿਉਂਕਿ ਤੁਸੀਂ ਇੱਕ ਨੌਜਵਾਨ ਪੀੜ੍ਹੀ ਹੋ।
ਇਹ ਤਾਂ ਹੁਣ ਸਰਕਾਰਾਂ ਹੀ ਕਰ ਸਕਦੀਆਂ ਮੈਂ ਪੁਲਿਸ ਦੇ ਹੱਥ ਦੇ ਵਿੱਚ ਹੈਗਾ ਹੈ। ਜੇ ਤਾਂ ਇਹ ਥੋੜ੍ਹੇ ਸਖਤ ਕਦਮ ਲੈਣਗੇ ਤਾਂ ਬਹੁਤ ਕੁਝ ਹੋ ਜਾਊਗਾ, ਜੇ ਨਹੀਂ ਲੈਣਗੇ ਤਾਂ ਫਿਰ ਉੱਦਾਂ ਹੀ ਚੱਲਦਾ ਰਹੂਗਾ ਜੋ ਚੱਲ ਰਿਹਾ ਵੈ।
ਅੱਛਾ।
ਬਸ ਇਹੀ ਹੈ, ਸਰਕਾਰਾਂ ਹੀ ਰੋਕ ਸਕਦੀਆਂ ਜੋ ਵੀ ਕਰ ਸਕਦੀਆਂ ਮੈਂ।
ਠੀਕ ਹੈ। ਹੂੰ।
ये तो बहुत बढ़िया कदम है, मतलब नशा इसके खिलाफ कार कर रही है।
हम्म।
और बाकी नशा सही बात है, कहीं भी नहीं रहना चाहिए।
हम्म।
जो भी ये चिट्टा हो गया और तो और हो गए, ये सब नशे हमारी यूथ को ये बर्बाद कर रहे हैं।
हम्म। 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 अच्छा, आपकी क्या राय है, नशा कैसे मुक्त हो सकता है?
जी देखो, नशा मुक्त तो को तो सरकारें करेंगी और बाकी हम लोगों को भी जागरूक होना पड़ेगा ना इस चीज़ के विषय में कि भाई नशा ये चीज़ हमारे आने वाली पीढ़ी को नुकसान कर रही है, इसलिए इसके प्रति हम लोग को खुद जागरूक होना पड़ेगा।
हम्म। हम्म। हम्म।
देखिए, सरकार को तो भाई इसके लिए सख्त कदम उठ- उठाना ही पड़ेगा। अब बाकी रह गई कि भाई हम लोगों को भी इसके खिलाफ भी कुछ कार्रवाई करनी पड़ेगी।
हम्म, आप आ, ल- वो कह कहा जाता है कि लोगों का भी समर्थन चाहिए।
हाँ, ये लोगों का भी समर्थन चाहिए इसके लिए।
हम्म।
कोई भी चीज़ देखिए भी, अगर सरकार किसी चीज़ को चाहती है, अगर लोग ही नहीं उसको मतलब जागरूक होंगे तो भी सरकार चाहे जितना मर्जी कर ले, फिर भी चोरी छुपे जो है वो चलता ही रहेगा।
हम्म। हम्म।
ये तो हम लोगों को भी जागरूक होना पड़ेगा कि भाई उसके लिए हम भी कुछ प्रयास करें, कुछ सरकार के साथ मिलकर कहीं भी कुछ हेल्प हो या कोई कहीं लग रहा हो कि भाई ऐसी चीज़ें गलत चल रही हैं, तो हम कोई भी नंबर सरकार दे, कोई टोल फ्री नंबर कुछ भी, उस पर ज- सरकार को मैसेज भेजें।
हम्म। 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 हम्म।
बस यही, और क्या।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਮੈਂ ਮਾਨ ਸਾਹਿਬ ਦਾ ਇਸ ਚੀਜ਼ ਲਈ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਵੀ ਉਹਨਾਂ ਨੇ ਇੱਕ ਬਹੁਤ ਅੱਛਾ ਇਨੀਸ਼ੀਏਟਿਵ ਸਟੈਪ ਚੱਕਿਆ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਛੇੜਿਆ। ਇਹਦੇ ਨਾਲ ਕੱਲਾ ਤੁਸੀਂ ਇਹ ਸੋਚ ਕੇ ਚੱਲੋ ਵੀ ਸਾਡੀ ਜਿਹੜੀ ਆਂਦੀ ਨਵੀਂ ਪਨੀਰੀ ਹੈ, ਇੱਕ ਤਾਂ ਉਹ ਬਚੇਗੀ, ਜਿਹੜੇ ਜਵਾਨ ਮੁੰਡੇ ਇਹਦੇ ਵਿੱਚ ਧੱਸ ਚੁੱਕੇ ਨੇ ਨਸ਼ਿਆਂ ਦੇ ਵਿੱਚ, ਉਹਨਾਂ ਦੀ ਜਵਾਨੀ ਵੀ ਬਚੇਗੀ, ਮਾਵਾਂ ਦੇ ਪੁੱਤ ਵੀ ਬਚਣਗੇ, ਭੈਣਾਂ ਦੇ ਭਰਾ ਵੀ ਬਚਣਗੇ। ਸੋ ਇੱਕ ਬੜੀ ਅੱਛੀ ਮੁਹਿੰਮ ਹੈ ਜਿਹੜੀ ਅੱਛੇ ਤਰੀਕੇ ਨਾਲ ਚੱਲ ਰਹੀ ਹੈ। ਬਸ ਸੋ ਮੇਰੀ ਇਹੀ ਬੇਨਤੀ ਹੈ ਵੀ ਅਗਰ ਮਾਨ ਸਾਹਿਬ ਨੇ ਇਹ ਵਾਲਾ ਐਡਾ ਵੱਡਾ ਇੱਕ ਕਦਮ ਚੱਕਿਆ ਆਪਣੇ ਦੇਸ਼ ਨੂੰ ਬਚਾਉਣ ਲਈ ਨਸ਼ਿਆਂ ਦੇ, ਵਾਕਈ ਕੱਚਾ ਕੋਹੜ ਹੈ। ਮੈਂ ਦੇਖ ਰਿਹਾ ਵੀ ਪਿਛਲੇ ਕਿੰਨੇ ਦਿਨਾਂ ਤੋਂ ਕਿੰਨੇ ਹਜ਼ਾਰਾਂ ਘਰ ਬਰਬਾਦ ਹੋ ਗਏ, ਹਜ਼ਾਰਾਂ ਹੀ ਘਰ ਬਰਬਾਦ ਹੋ ਗਏ। ਔਰ ਜਿੰਨੀ ਲੁੱਟ ਖਸੁੱਟ, ਚੋਰੀ, ਧੋਖਾਧੜੀ ਹੈ, ਜਿੰਨੀਆਂ ਛੀਨਾ ਝਪਟੀਆਂ ਹੋ ਰਹੀਆਂ, ਸਾਰੀਆਂ ਨਸ਼ਿਆਂ ਕਰਕੇ ਹੋ ਰਹੀਆਂ। ਵੀ ਅਗਲੇ ਨੂੰ ਹੁੰਦਾ ਮੈਨੂੰ ਰ- ਸ਼ਾ- ਸ਼ਾਮੀ ਦੋ ਹਜ਼ਾਰ ਚਾਹੀਦਾ।
ਭਾਵੇਂ ਬੰਦਾ ਮਾਰ ਕੇ ਲਈਏ, ਭਾਵੇਂ ਖੋਹ ਕੇ ਲਈਏ, ਭਾਵੇਂ ਚੋਰੀ ਕਰਕੇ ਲਈਏ। ਸੋ ਅਗਰ ਇਸ ਨਸ਼ਿਆਂ ਦੇ ਉੱਪਰ ਇੱਕ ਨਕੇਲ ਕੱਸੀ ਜਾਏਗੀ ਤਾਂ ਇਹਦੇ ਨਾਲ ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ ਇੱਕ ਬਹੁਤ ਵਧੀਆ ਮਾਹੌਲ ਵੀ ਹੋ ਸਕਦਾ, ਜਿਸ ਤੋਂ ਇੱਕ ਤਾਂ ਜਵਾਨੀ ਤਾਂ ਬਚੇਗੀ ਬਚੇਗੀ, ਉਸ ਤੋਂ ਇਲਾਵਾ ਚੋਰੀਆਂ ਛੀਨਾ ਝਪਟੀਆਂ ਤੋਂ ਵੀ ਬਚਾਅ ਹੋਏਗਾ।
ਅੱਛਾ ਰੋਬਿਨ ਜੀ, ਕਿਸ ਤਰ੍ਹਾਂ ਨਸ਼ਾ ਮੁਕਤ ਹੋ ਸਕਦਾ ਪੰਜਾਬ?
ਦੇਖੋ, ਨਸ਼ਾ ਮੁਕਤ ਹੋਣ ਲਈ ਸ- ਕਰਨ ਲਈ ਸਰਕਾਰ ਨੇ ਜਿਹੜੇ ਸਟੈਪ ਚੱਕੇ ਆ ਉਹ ਅੱਛੇ ਹੈ, ਪਰ ਇਹਦੇ ਤੇ ਹੱਲੇ ਹੋਰ ਵੀ ਵਰਕਿੰਗ ਕਰਨ ਦੀ ਲੋੜ ਹੈ।
ਹੂੰ
ਇਹ 'ਤੇ ਹੋਰ ਸਟ੍ਰਿਕਟਲੀ ਐਕਸ਼ਨ ਲੈਣ ਦੀ ਬਹੁਤ ਜ਼ਬਰਦਸਤ ਵਾਲੀ ਲੋੜ ਹੈ ਵੀ ਪੁਲਿਸ ਦੇ ਉੱਤੇ ਗੌਰਮੈਂਟ ਨੂੰ ਇੱਦਾਂ ਦੀ ਹਦਾਇਤ ਦੇ ਦੇਣੀ ਚਾਹੀਦੀ ਹੈ ਵੀ ਪੁਲਿਸ ਇਸ ਚੀਜ਼ ਨੂੰ ਜੜ੍ਹ ਤੋਂ ਖਤਮ ਕਰੇ। ਜੜ੍ਹ ਤੋਂ ਕਿਸ ਤਰ੍ਹਾਂ ਖਤਮ ਕਰ ਸਕਦੀ? ਜੇ ਉਹਨਾਂ ਨੂੰ ਫੁੱਲ ਟੂ ਹਿਦਾਇਤ ਦਿੱਤੀ ਜਾਵੇ ਵੀ ਜਿਹੜਾ ਪੈਡਲਰ ਜਾਂ ਸਪਲਾਇਰ ਮਿਲਦਾ ਉਹਨੂੰ ਮੌਕੇ 'ਤੇ ਧਰ ਦਬੋਚ ਦਿਓ।
ਹੂੰ
ਇਹ ਨਹੀਂ ਵੀ ਉਹਦੇ ਕੋਲ ਕੋਈ ਲਿੱਤਾ ਦਿੱਤਾ ਛੱਡਤਾ, ਕੋਈ ਵਾਕਫੀਅਤ ਮਿਲ ਗਈ, ਕਿਸੇ ਦੀ ਕੋਈ ਕਾਲ ਆ ਗਈ, ਹਾਂ ਵੀ ਇਹ ਸਾਨੂੰ ਫਲਾਣੇ ਅਫਸਰ ਦੀ, ਲੀਡਰ ਦੀ ਕਾਲ ਆ ਗਈ, ਬੰਦਾ ਛੱਡ ਦਿਓ।
ਹੂੰ ਹੂੰ
ਅਗਰ ਇੱਦਾਂ ਹੀ ਛੱਡਦੇ ਰਹਿਣਗੇ ਤੇ ਇਹ ਲੋਕ ਅੱਜ ਪੈਡਲਰ ਨੇ, ਪੈਡਲਰ ਤੋਂ ਸਪਲਾਇਰ ਬਣਨ ਨੂੰ ਉਹਨਾਂ ਨੂੰ ਬਹੁਤ ਜ਼ਿਆਦਾ ਟਾਈਮ ਨਹੀਂ ਲੱਗੇਗਾ।
ਹੂੰ
ਤੇ ਜਿਹੜਾ ਬੰਦਾ ਸਪਲਾਇਰ ਬਣ ਗਿਆ, ਤੁਸੀਂ ਉਹ ਸਮਝੋ ਉਹ ਆਪ ਕਦੀ ਬਰਬਾਦ ਹੋਵੇ ਨਾ ਹੋਵੇ, ਲੇਕਿਨ ਲੱਖਾਂ ਘਰਾਂ ਨੂੰ ਜ਼ਰੂਰ ਬਰਬਾਦ ਕਰ ਦੇਗਾ।
ਨਾ ਮਾੜੇ ਘਰਾਂ ਦੇ ਨਿਆਣੇ ਆ, ਨਹੀਂ ਕੰਮ ਮਿਲਦਾ, ਅਗਲੇ ਨਸ਼ਾ ਵੇਚਣ ਲੱਗ ਗਏ ਆ।
ਹੂੰ
ਹੁਣ ਉਹਨਾਂ ਦੇ ਘਰ ਢਾਹ ਕੇ ਕੋਈ ਫਾਇਦਾ ਤਾਂ ਹੈ ਨਹੀਂ। ਜਿੱਥੋਂ ਆਉਂਦਾ ਉੱਥੇ ਨਹੀਂ ਜਾਂਦੇ ਇਹ।
ਹੂੰ
ਉੱਥੇ ਜਾ ਕੇ ਫੜਨ, ਜਿੱਥੋਂ ਬਾਰਡਰੋਂ ਪਾਰ ਆਉਂਦਾ ਜਾਂ ਕਿੱਥੋਂ ਵੀ ਆਉਂਦਾ ਵਾ, ਉਹਨਾਂ ਨੂੰ ਫੜਨ।
ਹੂੰ
ਇਹ ਇਹਨਾਂ ਤੋਂ ਫੜਨ ਦਾ ਕੋਈ ਫਾਇਦਾ ਹੀ ਨਹੀਂ ਹੈਗਾ। ਇਹ ਤਾਂ ਜਿੰਨੇ ਮਰਜ਼ੀ ਫੜ ਲਓ ਤੁਸੀਂ, ਇਹ ਤਾਂ ਉਨੇ ਹੀ ਹੋ ਜਾਣੇ।
ਹੂੰ ਤੇ ਤੁਹਾਡਾ ਕੀ ਅ, ਰੁਝਾਨ ਹੈ ਕਿ ਅ, ਨਸ਼ਾ ਕਿੱਥੋਂ ਕਿੱਦਾਂ ਖਤਮ ਹੋ ਸਕਦਾ?
ਨਸ਼ਾ ਦਾ ਵੀਰੇ ਜਦ ਤੱਕ ਆਪਣਾ ਬਾਰਡਰ ਵੱਡੇ ਵੱਡੇ ਅਫਸਰ ਜਿਹੜੇ ਨਾਲ ਰਲੇ ਆ, ਰਾਜਨੀਤੀਆਂ ਕਰਦੇ ਨੇ, ਉਹਨਾਂ ਦੇ ਗਾਂਹ ਕਰਿੰਦੇ ਰੱਖੇ ਹੋਏ ਆ, ਉਹਨਾਂ ਨੂੰ ਤਾਂ ਨੱਥ ਪਾਉਣ ਤਾਂ ਹੀ ਖਤਮ ਹੋਊਗਾ ਨਸ਼ਾ।
ਅੱਛਾ ਬੱਬੂ ਜੀ, ਕਿਸ ਤਰ੍ਹਾਂ ਦੇ ਦਿਓ, ਨਸ਼ਾ ਨੌਜਵਾਨ ਕਰਦਾ ਕਿਉਂ ਹੈ, ਕਿਉਂ ਮਰਦਾ ਕਿਉਂ ਹੈ?
ਮਰਦਾ ਇਸ ਕਰਕੇ ਆ ਕਿਉਂਕਿ ਕੰਮਕਾਰ ਹੈ ਨਹੀਂਗਾ, ਕੰਮ ਹੈ ਨਹੀਂਗਾ, ਵਿਹਲੇ ਨੇ। ਪਹਿਲਾਂ ਛੋਟੇ ਨਸ਼ਾ ਵੇਚਣ ਵਾਲੇ ਨਸ਼ਾ ਕਰਨ ਲਾ ਦਿੰਦੇ, ਫਿਰ ਵੇਚਣ ਲਾ ਲੈਂਦੇ ਨੇ।
ਹੂੰ
ਬੇ ਜ਼ਿਆਦਾਤਰ ਬੇਰੁਜ਼ਗਾਰੀ ਹੋਈ ਹੈ।
ਹੂੰ
ਨਸ਼ੇ ਦੀ ਚੈਨ ਵੀਰੇ ਐ ਨਹੀਂ ਟੁੱਟਣੀ। ਇਹ ਤਾਂ ਨਸ਼ਾ ਜਦ ਤੱਕ ਬਾਰਡਰੋਂ ਨਹੀਂ ਨਾ ਬੰਦ ਹੁੰਦਾ, ਬਾਰਡਰੋਂ ਪਾਰ ਜਿਹੜਾ ਹੁੰਦਾ ਕਰਦੇ, ਉੱਥੇ ਇਹ ਨਹੀਂ ਟੁੱਟ ਸਕਦਾ।
ਤੇ ਮਾਨ ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੋਗੇ?
ਉਹ ਆਪਾਂ ਤਾਂ ਇਹੀ ਬੇਨਤੀ ਕਰਾਂਗੇ ਵੀ ਮਾੜੇ ਬੰਦਿਆਂ ਦੇ ਘਰ ਨਾ ਢਾਓ, ਜਿਹੜੇ ਅਸਲੀ ਹੈਗੇ ਆ ਉਹਨਾਂ ਨੂੰ ਫੜੋ, ਵੀ ਉਹ ਜਿ- ਜਿੱਥੋਂ ਲੈ ਕੇ ਆਉਂਦੇ ਆ।
ਮ- ਮਗਦੇ ਮਗਦੇ
ਹੁਣ ਜਿਵੇਂ ਹੁਣ ਮੈਂ ਆਹ ਦੁਕਾਨ ਤੇ ਆਇਆ, ਮੈਨੂੰ ਪਤਾ ਵੀ ਇੱਥੇ ਨਸ਼ਾ, ਮੈਂ ਇੱਥੋਂ ਲੈਣਾ ਹੈ, ਇਹ ਕਿੱਥੋਂ ਲੈ ਕੇ ਆਉਂਦਾ ਉਹਨੂੰ ਫੜਨ,
ਹੂੰ
ਹੋਰ ਨਹੀਂ ਕਿਸੇ ਨੂੰ ਵੀ ਐਵੇਂ ਧੱਕਾ। ਇਹ ਤਾਂ ਨਜਾਇਜ਼ ਆ ਵੀ ਜਿਹੜੇ ਅਸਲੀ ਮ- ਫੜਨ ਵਾਲੇ ਉਹਨਾਂ ਨੂੰ ਫੜਨ।
ਪੁਲਿਸ ਕਾਰਵਾਈ ਕਰ ਰਹੀ, ਕਿੱਦਾਂ ਦੇਖਦੇ ਹੋ ਪੁਲਿਸ ਦੀ ਕਾਰਵਾਈ?
ਪੁਲਿਸ ਦੀ ਵੀ ਕਾਰਵਾਈ ਠੀਕ ਹੀ ਆ, ਵੀ ਇੰਨੀ ਵੀ ਹੈ ਨਹੀਂ ਵੀ ਬ- ਉਹ ਤਾਂ ਖੁਦ ਲੋਕੀ ਪਿੰਡਾਂ ਵਾਲੇ ਦੱਸ ਦਿੰਦੇ ਵੀ ਪੁਲਿਸ ਦਾ ਨਾਲ ਰਲੀ ਹੋਈ ਹੈ।
ਹੂੰ
ਉਹ ਤਾਂ ਆਪ ਕਹਿੰਦੀ ਹੈ ਪੰਜਾਬ ਪੁਲਿਸ ਵੀ ਨਾਲ ਰਲੀ ਹੋਈ ਹੈ, ਇਹਨਾਂ ਦੇ ਬੰਦੇ ਆਉਂਦੇ ਲੈਣ। ਤੁਸੀਂ ਵੀਡੀਓ ਵੀ ਦੇਖੀ ਹੋਣੀ ਹੈ ਕਈ ਉਹਨਾਂ ਦੇ ਵਿੱਚ ਦੇਖਿਆ ਵੀ ਭੱਜਦੇ ਆ ਮਗਰ, ਵੀ ਇਹ ਪੁਲਿਸ ਵਾਲੇ ਨਸ਼ਾ ਲੈਣ ਆਉਂਦੇ, ਆਪ ਹੀ ਕਰਾਉਂਦੇ ਸਾਰਾ ਕੁਝ।
ਹੂੰ
ਭਾਈ, ਜੇ ਅਗਰ ਸਾਰੀ ਪੁਲਿਸ ਇਮਾਨਦਾਰੀ ਨਾਲ ਕੰਮ ਕਰੇਗੀ ਤੇ ਫਿਰ ਨਸ਼ਾ ਮੁਕਤ ਹੋ ਸਕਦਾ, ਕਿਉਂਕਿ ਪਿੱਛੇ ਜਿਹੇ ਇਹੀ ਸੁਣਨ ਚ ਆ ਰਿਹਾ ਸੀਗਾ ਕਿ ਪੁਲਿਸ ਦੇ ਵਿੱਚ ਆਪ ਵੀ ਬੰਦੇ ਲੱਗੇ ਹੋਏ ਸੀਗੇ।
ਹੂੰ ਹੂੰ
ਅਗਰ ਉਹ ਇਮਾਨਦਾਰੀ ਨਾਲ ਨਹੀਂ ਕਰੇਗੀ ਤਾਂ ਕਿੱਦਾਂ ਹੋਏਗਾ?
ਹੂੰ
ਜਿਹੜੇ ਨਸ਼ੇ ਨਸ਼ਾ ਤਸਕਰ ਹੈਗੇ ਦੇ, ਇਹਨੂੰ ਸਖਤੀ ਨਾਲ ਕੀਤਾ ਜਾਏਗਾ ਤੇ ਤਾਂ ਹੋ ਸਕਦਾ ਸਰ, ਨਸ਼ਾ ਤਸਕਰਾਂ ਦੇ ਖਿਲਾਫ।
ਹੂੰ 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 ਹੂੰ
ਸਰ, ਸਲੋਗਨ ਤਾਂ ਬਹੁਤ ਵਧੀਆ ਹੈ, ਨਸ਼ਾ ਮੁਕਤ ਹੋਣਾ ਚਾਹੀਦਾ। ਕੋਡ ਹੈ ਪੰਜਾਬ ਦੇ ਨਾਂ ਤੇ, ਯੂਥ ਦੇ ਨਾਂ ਤੇ ਕੋਡ ਹੈ।
ਹੂੰ
ਸਰ, ਕਹਿਣੀ ਔਰ ਕਥਨੀ 'ਚ ਜਿਸ ਦਿਨ ਫਰਕ ਮਿਟ ਜਾਏਗਾ, ਨਸ਼ਾ ਖਤਮ ਹੋ ਜਾਏਗਾ ਸਰ।
ਹੂੰ ਹੂੰ
ਸਭ ਨੂੰ ਪਤਾ ਕਿੱਥੋਂ ਆਂਦਾ, ਆਮ ਬੰਦੇ ਦੇ ਵੱਸ 'ਚ ਨਹੀਂ ਹੈ।
ਹੂੰ ਹੂੰ
ਮਾਨ ਸਰਕਾਰ ਐਫਰਟ ਪੂਰੀ ਕਰ ਰਹੀ ਹੈਗੀ ਹੈ। ਹਰ ਕੋਈ ਬੰਦਾ ਆਪਣਾ ਆਪਣਾ ਕੰਮ ਕਰੇ ਤੇ ਨਸ਼ਾ ਮੁਕਤ ਹੋ ਸਕਦਾ ਹੈ।
ਹੂੰ
ਹੁਣ ਦੋਸ਼ ਦੇਣ ਦਾ ਟਾਈਮ ਨਹੀਂ ਹੈ। ਆਪਾਂ ਬਲੇਮ ਕਰ ਦਈਏ, ਪੁਲਿਸ ਨੂੰ ਕਰ ਦਈਏ, ਸਰਕਾਰ ਨੂੰ ਕਰ ਦਈਏ, ਬੱਚਿਆਂ ਨੂੰ ਕਰ ਦਈਏ। ਚੇਨ ਤੋੜਨ ਦੀ, ਜੜ੍ਹ ਤੋਂ ਖਤਮ ਕਰਨ ਦੀ ਜ਼ਰੂਰਤ ਹੈ, ਜੋ ਮੈਂ ਸਮਝਦਾ।
ਹੂੰ
ਆਪਾਂ ਤੁਹਾਨੂੰ ਵੀ ਪਤਾ, ਤੁਸੀਂ ਇੰਨੀ ਇੰਟਰਵਿਊ ਕੀਤੀ ਹੈ, ਜਗ੍ਹਾ ਜਗ੍ਹਾ ਤੇ ਬੰਦਿਆਂ ਨੂੰ ਵਿਚਰਦੇ ਹੋ, ਤੁਹਾਨੂੰ ਨੌਲੇਜ ਹੈ ਵੀ ਕੀ ਸੋਰਸ ਹੈ, ਕੀ ਨਹੀਂ ਹੈ।
ਜੀ ਜੀ ਜੀ
ਹਰ ਕੋਈ ਬੰਦਾ ਰੂਟ ਕਾਜ਼, ਬਲੇਮ ਗੇਮ ਖਤਮ ਹੋਣੀ ਚਾਹੀਦੀ ਹੈ ਵੀ ਇਹ ਕਰਕੇ ਹੋ ਗਿਆ ਹੈ ਤਾਂ ਜ਼ਹਿਰ ਹੀ ਹੈ ਨਾ।
ਜੀ ਜੀ
ਪੀੜ੍ਹੀ ਖਤਮ ਹੋ ਜਾਏਗੀ, ਪੰਜਾਬ ਅੱਧਾ ਪੰਜਾਬ ਖਾਲੀ ਹੋ ਗਿਆ ਔਰ ਇਹ ਬਿਲਕੁਲ ਖਤਮ ਹੋਣਾ ਚਾਹੀਦਾ।
ਹੂੰ
ਇਹ ਅਗਰ ਮੰਨ ਲਓ ਬੱਚੇ ਨੂੰ ਕਾਰੋਬਾਰ ਨਹੀਂ ਮਿਲਿਆ, ਇਹਦਾ ਇਹ ਮਤਲਬ ਨਹੀਂ ਵੀ ਗਲਤ ਰਸਤੇ ਜਾਓ। ਜਾਂ ਤਾਂ ਔਖਾ ਟਾਈਮ ਆਉਂਦਾ, ਜਾਂ ਬੰਦਾ ਵਿਖਰ ਜਾਂਦਾ ਜਾਂ ਨਿਖਰ ਜਾਂਦਾ।
ਹੂੰ ਹੂੰ ਹੂੰ
ਹੋਰ ਰਸਤੇ ਬਥੇਰੇ ਹੈ। ਜੱਦੋ-ਜਹਿਦ ਕਰਕੇ ਵੀ ਤਰੱਕੀਆਂ ਪਾਈ ਜਾਂਦੇ। ਜਿਹੜੇ ਟੌਪ ਤੇ ਪਹੁੰਚੇ ਆ ਬੰਦੇ, ਵੱਡੇ ਵੱਡੇ ਬੰਦੇ, ਉਹ ਸਟਰਗਲ ਕਰਕੇ ਹੀ ਪਹੁੰਚੇ ਸਰ।
ਹੂੰ ਹੂੰ
ਔਰ ਅਗਰ ਨਹੀਂ ਮਿਲ ਰਿਹਾ ਕਾਰੋਬਾਰ, ਠੀਕ ਹੈ, ਗੌਰਮੈਂਟ ਨੂੰ ਨੌਕਰੀਆਂ ਕ੍ਰੀਏਟ ਕਰਨੀਆਂ ਚਾਹੀਦੀਆਂ, ਖੇਡਾਂ ਕ੍ਰੀਏਟ ਕਰਨੀਆਂ ਚਾਹੀਦੀਆਂ, ਵਧੀਆ ਮਾਹੌਲ ਬਣਾਉਣਾ ਚਾਹੀਦਾ ਹੈ।
ਹੂੰ
ਹਰ ਇੱਕ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ।
ਹੂੰ
ਅਸੀਂ ਸਰਕਾਰ ਨੂੰ ਦੋਸ਼ ਦੇ ਦਈਏ, ਸਰਕਾਰਾਂ ਨੇ ਤਾਂ ਆਉਂਦੀਆਂ ਜਾਂਦੀਆਂ ਜਾਣਾ, ਉਹਨਾਂ ਦਾ ਇੱਕ ਪਾਰਟ ਹੈ ਵਿੱਚ।
ਹੂੰ ਹੂੰ
ਉਹ ਉਹ ਆਪਣਾ ਵੋਟ ਬੈਂਕ ਕਹਿ ਲਓ ਜਾਂ ਰਾਜਨੀਤੀ ਕਹਿ ਲਓ, ਜਿੱਥੇ ਸਾਡੀ ਸੋਚ ਖਤਮ ਹੁੰਦੀ ਹੈ, ਉੱਥੇ ਸਰਕਾਰ ਦੀ ਸ਼ੁਰੂ ਹੁੰਦੀ ਹੈ।
ਜੀ
ਬੱਚੇ ਵੀ ਰਿਸਪੌਂਸੀਬਲ ਹੈ, ਮਾਪਿਓ ਵੀ ਰਿਸਪੌਂਸੀਬਲ ਹੈ, ਐਟਮੋਸਫੇਅਰ ਵੀ ਰਿਸਪੌਂਸੀਬਲ ਹੈ, ਐਜੂਕੇਸ਼ਨ ਸਿਸਟਮ। ਆਪਣਾ ਪੰਜਾਬ ਵਿੱਚ ਹੈਲਥ ਔਰ ਐਜੂਕੇਸ਼ਨ ਦੋ ਅਗਰ ਚੀਜ਼ਾਂ ਸੁਧਰ ਜਾਣ, ਅੱਸੀ ਪਰਸੈਂਟ ਸਾਡੀ ਸਮੱਸਿਆਵਾਂ ਹੱਲ ਹੋ ਜਾਣਗੀਆਂ।
ਹੂੰ ਠੀਕ ਹੈ ਜੀ।
ਸਖਤੀ ਲੋਕੀ ਜਾਗਰੂਕ ਨਹੀਂ ਹੋਣੇ, ਉਹਨੇ ਕੋਈ ਫਰਕ ਨਹੀਂ ਪੈਣਾ ਜੀ।
ਹੂੰ
ਹਾਲੇ ਤਾਂ ਲੋਕੀ ਜਾਗਰੂਕ ਹੋਈ ਨਹੀਂ ਰਹੇ।
ਹੂੰ ਤਾਂ ਨੌਜਵਾਨ ਪੀੜ੍ਹੀ ਜਿਹੜੀ ਹੈ ਲਗਾਤਾਰ ਡੁੱਬਦੀ ਜਾ ਰਹੀ ਨਸ਼ੇ 'ਚ।
ਹਾਂ, ਸਭ ਤੋਂ ਮੇਨ ਤਾਂ ਪੰਗਾ ਜੀ ਨੌਜਵਾਨ ਨੂੰ ਕੰਮਕਾਰ ਹੈ ਨਹੀਂ, ਨਸ਼ਾ ਜ਼ਿਆਦਾ ਕਰਨ ਲੱਗ ਗਏ।
ਹੂੰ
ਉਹ ਕਹਿੰਦੇ ਵਿਹਲੇ ਬੈਠੇ ਕੁਛ ਨਾ ਕੋਈ ਮਿਲ ਹੀ ਜਾਵੇ ਸਾਨੂੰ।
ਹੂੰ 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 ਤਾਂ ਕਿਸ ਤਰ੍ਹਾਂ ਇਹ ਖਤਮ ਹੋ ਸਕਦਾ?
ਜਿਵੇਂ ਇਹ ਆਪਣੀ ਬਾਕੀ ਨੌਜਵਾਨ ਜਿਹੜੇ ਨਹੀਂ ਕਰਦੇ, ਅਗਰ ਉਹ ਜਾਗਰੂਕ ਹੋਊਗੀ ਤਾਂ ਇਹ ਖਤਮ ਹੋ ਸਕਦਾ। ਅਗਰ ਉਹ ਸਭ ਨੂੰ ਜਿਹੜੇ ਕਰਦੇ ਆ ਉਹਨਾਂ ਨੂੰ ਪਕੜਨ ਜਾਂ ਕ- ਕਰਨ ਕੁਛ ਹੱਲਾ ਬਿੱਲਾ, ਫਿਰ ਹੋ ਸਕਦਾ ਕੁਛ ਉੱਦਾਂ।
ਅੱਛਾ ਅੱਛਾ ਅ, ਸਰਕਾਰ ਨੂੰ ਕਿਹੜੇ ਕਦਮ ਚੱਕਣੇ ਚਾਹੀਦੇ ਹੈ ਜਿਹੜਾ ਕਿ ਜੜ ਤੋਂ ਖਤਮ ਹੋ ਸਕੇ?
ਜੜ੍ਹ ਤੋਂ ਹਲੇ ਬਹੁਤ ਟਾਈਮ ਲੱਗੂਗਾ ਜੀ। ਐਵੇਂ ਕਿ ਆਪਾਂ ਕੀ ਜੜ੍ਹ ਤੋਂ ਇੱਕ ਦਿਨ 'ਚ ਜਾਂ ਦੋ ਦਿਨਾਂ 'ਚ, ਮਹੀਨੇ ਦੋ ਮਹੀਨੇ ਖਤਮ ਨਹੀਂ ਹੋ ਸਕਦਾ।
ਹੂੰ
ਇਹ ਕਹਿਣਾ ਨਸ਼ਾ ਘਟਣਾ ਚਾਹੀਦਾ। ਜਵਾਨੀ ਦੇ ਉੱਤੇ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਕੰਮ।
ਹੂੰ
ਹਰ ਬੰਦਾ ਨਸ਼ੇ ਦਾ, ਚਿੱਟੇ ਦਾ ਦੌਰ ਜ਼ਿਆਦਾ ਹੈ ਅੱਜ ਕੱਲ੍ਹ।
ਹੂੰ
ਚਿੱਟੇ ਦੇ ਦੌਰ ਦੇ ਵਿੱਚ ਬਹੁਤ ਜ਼ਿਆਦਾ ਘਰ ਬਰਬਾਦ ਹੋ ਰਹੇ ਨੇ, ਬਹੁਤ ਜ਼ਿਆਦਾ ਹਰ ਘਰ ਦਾ ਜੀ ਜਾ ਰਿਹਾ, ਜਵਾਨੀ 'ਚ ਸਭ ਕੁਝ ਜਾ ਰਿਹਾ।
ਹੂੰ
ਅੱਜ ਕੱਲ੍ਹ ਬੰਦਾ ਬੱਚਾ ਜੰਮਦਾ ਮਾਂ ਪਿਓ ਦੇ ਬੁਢਾਪੇ ਵਾਸਤੇ, ਪਰ ਬੱਚਾ ਅੱਜ ਕੱਲ੍ਹ ਪਹਿਲੇ ਨਸ਼ੇ 'ਤੇ ਲੱਗਿਆ ਹੁੰਦਾ ਹਰ ਚੀਜ਼ ਦੇ ਉੱਤੇ।
ਹੂੰ
ਫਿਰ ਉਸ ਤੋਂ ਬਾਅਦ ਕੋਈ ਵੀ ਘਰ ਦੇ ਕੋਈ ਘਰ ਦਾ ਕੋਈ ਸਮਾਨ ਵੇਚਦਾ ਪਿਆ, ਕੋਈ ਕੀ ਵੇਚਦਾ ਪਿਆ, ਪਰ ਜੋ ਵੀ ਕੰਮ ਹੋ ਰਿਹਾ ਗਲਤ ਹੋ ਰਿਹਾ।
ਹੂੰ ਹੂੰ
ਪਰ ਮਾਨ ਸਾਹਿਬ ਕਰ ਰਹੇ ਨੇ, ਬਹੁਤ ਅੱਛਾ ਕੰਮ ਕਰ ਰਹੇ ਨੇ।
ਹੂੰ
ਪਰ ਜਿੰਨਾ ਨਸ਼ਾ ਜਿੰਨਾ ਚਿੱਟੇ ਨੇ ਬਰਬਾਦ ਕੀਤਾ, ਔਰ ਕਿਸੇ ਨੇ ਨਹੀਂ ਕੀਤਾ।
ਹੂੰ
ਜੇ ਆਪਾਂ ਕਹਿੰਦੇ ਸੀ ਭੁੱਕੀ ਚਲਦੀ ਜਾਂ ਅਫੀਮ ਚਲਦੀ ਆ, ਉਹ ਜਵਾਨੀ ਵਾਸਤੇ ਫੇਰ ਵੀ ਇੱਕ ਕੋਈ ਜ਼ਿਆਦਾ ਨੁਕਸਾਨ ਨਹੀਂ ਕਰਦਾ ਸੀ, ਜਾਨਲੇਵਾ ਹਮਲਾ ਨਹੀਂ ਸੀ। ਪਰ ਜੋ ਬਜ਼ੁਰਗ ਪਹਿਲੇ ਖਾਂਦੇ ਵੀ ਸੀ, ਅੱਜ ਕੱਲ੍ਹ ਮੈਡੀਸਨ ਦੇ ਵਿੱਚ ਵੀ ਮਾੜਾ ਮੋਟਾ ਅਫੀਮ ਤਾਂ ਥੋੜ੍ਹਾ ਬਹੁਤਾ ਚੱਲਦਾ ਸੀ, ਪਰ ਚਿੱਟੇ ਦਾ ਜਿਹੜਾ ਦੌਰ ਹੈ ਉਹ ਬਹੁਤ ਜ਼ਿਆਦਾ ਖਰਾਬ ਹੈ।
ਕੋਈ ਨਸ਼ਾ ਖਤਮ ਹੋਣਾ ਹੀ ਚਾਹੀਦਾ ਵਾ ਜਿੱਥੇ ਤੱਕ, ਕਿਉਂਕਿ ਨਸ਼ੇ ਦੇ ਨਾਲ ਨਾ ਬਹੁਤ ਘਰ ਖਰਾਬ ਹੁੰਦੇ ਆ, ਕਿਸੇ ਦੇ ਨੌਜਵਾਨ ਬੱਚੇ ਚਲੇ ਜਾਂਦੇ ਨੇ।
ਹੂੰ ਹੂੰ
ਸਾਨੂੰ ਫੇਸਬੁੱਕ ਵੀ ਜਦੋਂ ਚਲਾਈ ਦੀ ਆ ਨਾ, ਜੋ ਨਸ਼ੇ ਦੀ ਵੀਡੀਓ ਆਉਂਦੀ ਨਾ, ਸਾਨੂੰ ਆਪਣਾ ਹੀ ਅੱਖਾਂ 'ਚ ਅੱਥਰੂ ਆ ਜਾਂਦੇ ਵੀ ਹਾਂ ਵੀ ਇੰਨਾ ਨਸ਼ਾ ਗੰਦਾ ਹੋਇਆ ਵੀ ਨਸ਼ਾ ਜੜ੍ਹ ਤੋਂ ਖਤਮ ਹੋਣਾ ਹੀ ਚਾਹੀਦਾ।
ਹੂੰ
ਜਿਸ ਹਿਸਾਬ ਨਾਲ ਮਕਾਨ ਢਾਹ ਰਹੇ ਆ ਨਸ਼ੇ ਕਰਦੇ, ਇਹ ਸਗੋਂ ਵਧੀਆ ਕਾਰਵਾਈ ਹੈਗੀ ਆ ਵੀ ਹਾਂ ਵੀ ਜਿਹੜਾ ਜੜ੍ਹ ਤੋਂ ਨਸ਼ਾ ਨਾ ਪੂਰਾ ਖਤਮ ਹੋਣਾ ਹੀ ਚਾਹੀਦਾ ਭਾਜੀ।
ਹੂੰ ਸਖਤ ਤੋਂ ਸਖਤ ਕੀ ਕਾਰਵਾਈ ਹੋਣੀ ਚਾਹੀਦੀ ਤੁਹਾਡੇ ਮੁਤਾਬਿਕ?
ਸਭ ਤੋਂ ਵੀ ਮੇਨ ਕੜੀ ਕਿੱਥੋਂ ਆ ਰਿਹਾ ਨਸ਼ਾ, ਕੀ ਚੀਜ਼ ਹੈ, ਕਿੱਥੋਂ ਆ ਰਿਹਾ ਵਾ, ਵੀ ਮੇਨ ਤਾਂ ਕੜੀ ਉੱਥੇ ਪਾਣੀ ਚਾਹੀਦੀ ਆ ਵੀ ਹਾਂ ਵੀ ਜਿੱਥੋਂ ਆ ਰਿਹਾ ਵੀ ਹੱਥ ਉੱਥੇ ਪੈਣਾ ਚਾਹੀਦਾ ਵੀ ਹਾਂ ਵੀ ਆਹ ਕਿੱਧਰੋਂ ਰਿਹਾ ਵਾ ਇਹ।
ਹੂੰ ਹੂੰ ਅੱਛਾ, ਅ, ਨੌਜਵਾਨ ਪੀੜ੍ਹੀ ਅ, ਨੂੰ ਅ, ਕਿਸ ਤਰ੍ਹਾਂ ਦੇਖਦੇ ਹੋ ਕਿ ਉਹ ਜਦੋਂ ਅਨਇੰਪਲੋਇਮੈਂਟ ਹੋ ਜਾਂਦੀ ਆ ਉਦੋਂ?
ਨੌਜਵਾਨ ਪੀੜ੍ਹੀ ਦੇ ਭਾਜੀ ਇੱਦਾਂ ਨਾ, ਜਿਵੇਂ ਹੁਣ ਜਿਹੜੇ ਨਸ਼ਾ ਕਰਦਾ ਨਾ, ਮੈਂ ਤਾਂ ਇਹੀ ਕਹਿ ਸਕਦਾ ਹੱਥ ਜੋੜ ਕੇ ਵੀ ਨਸ਼ੇ ਤੋਂ ਦੂਰ ਹੀ ਰਹੋ ਤਾਂ ਵਧੀਆ ਵਾ।
ਹੂੰ
ਵੀ ਆਪਣੇ ਕੰਮ ਕਾਰਾਂ ਦੇ ਵਿੱਚ ਦੇਖੋ, ਉਹ ਦੇਖੋ ਵੀ ਘਰ ਪਰਿਵਾਰ ਦੇਖੋ ਆਪਣਾ, ਪਿੱਛੇ ਮਾਂ ਪਿਓ ਭੈਣ ਭਾਈ ਸਭ ਨੂੰ ਦੇਖ ਕੇ ਚਲੋ, ਪਰ ਨਸ਼ੇ ਤੋਂ ਦੂਰ ਹੀ ਰਹੋ।
ਹੂੰ
ਬਸ ਇਹੀ ਕਹਿਣਾ ਚਾਹੁੰਦਾ ਜੀ, ਇਹ ਨਸ਼ੇ ਨੂੰ ਜਿ- ਜਿੰਨਾ ਵੀ ਹੈ, ਜਿੰਨੇ ਵੀ ਨਸ਼ਾ ਤਸਕਰ ਜਿਹੜੇ ਵੀ ਵੇਚਦੇ ਪਏ ਨੇ,
ਹੂੰ
ਉਹਨੂੰ ਰੋਕਿਆ ਜਾਵੇ।
ਹੂੰ
ਇਹ ਤਾਂ ਦਿਨੋਂ ਦਿਨ ਵੱਧ- ਵੱਧਦਾ ਹੀ ਜਾ ਰਿਹਾ।
ਹੂੰ
ਤੇ ਆਪਣੀ ਤਾਂ ਸ- ਭਗਵੰਤ ਮਾਨ ਜੀ ਸੀਐਮ ਸਾਹਿਬ ਨੂੰ ਇਹੀ ਬੇਨਤੀ ਹੈ ਕਿ ਇਸ ਨੂੰ ਰੋਕਿਆ ਜਾਵੇ ਤੇ ਇਹਨਾਂ ਦੇ ਬੰ- ਜਿਹੜੇ ਵੀ ਵੇਚਦੇ ਨੇ, ਇਹਨਾਂ ਦੇ ਸਖਤ ਸਖਤ ਕਾਰਵਾਈ ਕੀਤੀ ਜਾਵੇ।
ਹੂੰ
ਜਦ ਤੱਕ ਇਹਨਾਂ ਦੇ ਰੋਕ ਲੱਗੂਗੀ ਨਹੀਂ, ਤਦ ਤੱਕ ਇਹ ਨ- ਨਸ਼ੇ ਦੇ ਜਿੰਨੇ ਵੀ ਹੈਗੇ ਬੰਦੇ, ਇਹਨਾਂ ਨੇ ਹਟਣਾ ਨਹੀਂ।
ਹੂੰ ਹੂੰ
ਹੁਣੇ ਪਿੱਛੇ ਵਾਰਦਾਤ ਹੋਈ ਹੈ ਤੇ ਤਿੰਨ ਤ- ਥਾਣੇ ਦੇ ਕੋਲ ਇਹ ਜਿੰਨੇ ਵੀ ਇਹ ਸਾਰੇ ਫਰੂਟ ਦੀਆਂ ਰੇਹੜੀਆਂ ਲਾਉਂਦੇ, ਸਾਰੇ ਨਸ਼ੇ ਤੌਰ ਤੇ ਪਕੜੇ ਗਏ ਨੇ।
ਹੂੰ
ਜਿੰਨੇ ਉਹਨੇ ਕੰਨ ਵੀ ਵੱਢਤਾ ਸੀ ਇੱਕ ਬੰਦੇ ਨੇ।
ਹੂੰ
ਮੇਰੇ ਤੇ ਵੀ ਹਮਲਾ ਇੱਕ ਵਾਰੀ ਹੋਇਆ ਸੀ ਨਸ਼ੇ ਦੇ ਤੌਰ ਤੇ, ਬੰਦੇ ਮੁੰਡੇ ਨੇ ਇੱਟ ਮਾਰਤੀ ਸੀ, ਸਿਰ ਫਾੜਤਾ ਮੇਰਾ।
ਹੂੰ ਹੂੰ ਹੂੰ
ਨਸ਼ਾ ਇੰਨਾ ਕੀਤਾ, ਉਹਨੂੰ ਇਹ ਨਹੀਂ ਪਤਾ ਕੀ ਕਰਨਾ ਕੀ ਨਹੀਂ। ਮੁੜ ਕੇ ਉਹਨੂੰ ਇੱਟ ਮਾਰ ਕੇ ਵੀ ਇਹ ਵੀ ਨਹੀਂ ਪ- ਦੱਸਿਆ ਕਿ ਹਾਂ ਵੀ ਮੈਂ ਕਿੰਦੇ ਕੀ ਕਦੋਂ ਮਾਰੀ ਹੈ, ਕਦੋਂ ਨਹੀਂ ਮਾਰੀ।
ਹੂੰ
ਯਾਨੀ ਕਿ ਇੰਨਾ ਕੁ ਨਸ਼ਾ ਕਰ ਲੈਂਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਆਪਾਂ ਕੀ ਕਰਨਾ ਕੀ ਨਹੀਂ, ਉਹ ਕੁਝ ਵੀ ਕਰ ਦਿੰਦੇ ਨੇ ਨਸ਼ੇ ਦੇ ਹਾਲਾਤ 'ਚ।
ਹੂੰ
ਤੇ ਆਪਾਂ ਤਾਂ ਇਹੀ ਕਿ ਚਾਹੁੰਦੇ ਹਾਂ ਜੀ, ਇਹਨੂੰ ਸਖਤ ਸਖਤ ਕਾਰਵਾਈ ਕੀਤੀ ਜਾਵੇ, ਜਿਹੜੇ ਵੇਚਦੇ ਨੇ, ਜਿਹੜੇ ਜੋ ਵੀ ਹੈ, ਇਹਨਾਂ ਦੀ ਸਖਤ ਸਖਤ ਕਾਰਵਾਈ ਹੋਵੇ।
ਅੱਜ ਦੇ ਟਾਈਮ 'ਚ ਨਸ਼ਾ ਬਹੁਤ ਹੀ ਹੋ ਚੁੱਕਾ ਹੈ, ਹਰ ਜਗ੍ਹਾ ਹੀ ਹੋ ਚੁੱਕਾ ਹੈ, ਮਤਲਬ ਮਤਲਬ ਕਿ ਕਾਫੀ ਹੋ ਚੁੱਕਾ ਹੈ ਕਿ ਲਾ ਕੇ ਚੱਲੀਏ ਕਿ ਆਪਾਂ ਕਿਤੇ ਵੀ ਹਰ ਇੱਕ ਜਗ੍ਹਾ 'ਤੇ ਸਪਲਾਈ ਹੋ ਰਹੀ ਹੈ, ਹਰ ਕਿਉਂਕਿ ਸਾਰੇ ਸਭ ਕੋਈ ਮਿਲਾਪ ਕਰਕੇ।
ਹੂੰ
ਇਸ ਕਰਕੇ ਆਈ ਆਪਾਂ ਚਾਹੁੰਦੇ ਹਾਂ ਕਿ ਇਸ ਚੀਜ਼ ਨੂੰ ਕੰਟਰੋਲ ਕੀਤਾ ਜਾਵੇ ਅਤੇ ਘੱਟ ਕੀਤਾ ਜਾਵੇ, ਕਿ ਥੋੜ੍ਹਾ ਅੱਜ ਦੇ ਜ- ਜਿਹੜੀ ਜੰਗ ਜਨਰੇਸ਼ਨ ਯੂਥ ਹੈਗੀ ਹੈ ਕਿ ਉਹ ਸਹੀ ਕੰਮੀ ਲੱਗੇ, ਸਹੀ ਰਾਹ, ਸਹੀ ਰਸਤੇ ਵਿੱਚ ਪਵੇ।
ਹੂੰ ਹੂੰ
ਇਸ ਕਰਕੇ ਆਈਏ ਕਿ ਸਰਕਾਰ ਨੂੰ ਆਈ ਕੀਤੀ ਜਾਂਦੀ ਕਿ ਇਹ ਇਸ ਨੂੰ ਕੰਟਰੋਲ ਵਿੱਚ ਕੀਤਾ ਜਾਵੇ ਜੀ।
ਹੂੰ
ਐਕਸ਼ਨਸ ਹੋਣੇ ਚਾਹੀਦੇ ਟਾਈਮ ਟੂ ਟਾਈਮ, ਹਰ ਤਰ੍ਹਾਂ ਦਾ ਐਕਸ਼ਨ ਜ਼ਰੂਰੀ ਹੈ ਪੰਜਾਬ ਵਿੱਚ।
ਹੂੰ
ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਉਹ ਉਹ ਐਕਸ਼ਨ ਹੋਣਾ ਚਾਹੀਦਾ, ਉਹ ਐਕਸ਼ਨ ਹੋਣਾ। ਐਕਸ਼ਨ ਹਰ ਤਰ੍ਹਾਂ ਦਾ ਐਕਸ਼ਨ ਹੋਣਾ ਚਾਹੀਦਾ ਵੈ, ਕਿਉਂਕਿ ਨਸ਼ਾ ਜਿਹੜਾ ਵੈ ਉਹ ਹੈਲਥ ਨੂੰ ਬਹੁਤ ਖਰਾਬ ਕਰ ਰਿਹਾ, ਜਿਹਦੇ ਨਾਲ ਬਹੁਤ ਬੁਰਾ ਪ੍ਰਭਾਵ ਪੈ ਰਿਹਾ ਪੰਜਾਬ 'ਤੇ।
ਹੂੰ ਹੂੰ
ਆਹ ਚੀਜ਼ ਬਿਲਕੁਲ ਵੀ ਸਹੀ ਨਹੀਂ ਸਮਝੀ ਜਾ ਸਕਦੀ ਮੇਰੇ ਵੱਲੋਂ।
ਅੱਛਾ ਮੈਮ, ਤੁਸੀਂ ਇੱਕ ਲੇਡੀ ਹੋ, ਮਹਿਲਾ ਹੋ, ਤੇ ਜਦੋਂ ਇੱਕ ਮਾਂ ਦਾ ਪੁੱਤ ਨਸ਼ਾ ਕਰਦਾ ਵਾ ਤੇ ਉਸ ਤੋਂ ਬਾਅਦ ਜਦੋਂ ਉਹਨੂੰ ਅ, ਪੈਸੇ ਮੰਗਣ ਲਈ ਲੜਦਾ, ਮਾਰਦਾ ਕੁੱਟਦਾ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਚੀਜ਼ ਬਹੁਤ ਹੀ ਵੱਡਾ ਜ਼ੁਲਮ ਹੈ। ਆਹ ਚੀਜ਼ ਨੂੰ ਨੂੰ ਮਤਲਬ ਬਹੁਤ ਘੱਟ ਤੋਂ ਘੱਟ ਖਤਮ ਹੋਣਾ ਚਾਹੀਦਾ ਵੈ। ਇੱਕ ਔਰਤ ਨੂੰ ਉਹਦੇ ਪੀ ਪੂ ਕੇ ਹੱਥ ਚੱਕਣਾ ਸਭ ਤੋਂ ਵੱਡਾ ਜੁਰਮ ਹੈ। ਉਹ ਵਾਇਲੈਂਸ ਘੱਟ ਤੋਂ ਘੱਟ ਹੋਣੀ ਚਾਹੀਦੀ ਹੈ। ਆਹ ਚੀਜ਼ਾਂ ਮੈਨੂੰ ਬਹੁਤ ਨਿੰਦਾ ਲੱਗਦੀ ਹੈ ਇੱਕ ਤਰ੍ਹਾਂ ਨਾਲ, ਬਹੁਤ ਹੀ ਜ਼ਿਆਦਾ ਰੋ ਰੋਣਾ ਮਹਿਸੂਸ ਹੁੰਦਾ ਹੈ ਇਹ ਚੀਜ਼ਾਂ ਨੂੰ ਦੇਖ ਕੇ ਕਿ ਆਹ ਚੀਜ਼ ਬਹੁਤ ਹੀ ਜ਼ਿਆਦਾ ਗਲਤ ਹੈ।
ਬਹੁਤ ਮੰਦਾ ਚੱਲਦਾ ਪਿਆ ਹਰ ਪਾਸੇ, ਔਰ ਬੰਦਾ ਨੇ ਰੋਟੀ ਤੇ ਖਾਣੀ ਖਾਣੀ ਜੋ ਮਰਜ਼ੀ ਹੋਵੇ, ਪਰ ਫਿਰ ਉਹਨੂੰ ਦੇਖਦਾ ਕੋਈ ਰਸਤਾ ਨਹੀਂ ਮਿਲਦਾ ਤੇ ਫਿਰ ਇਹ ਰਸਤੇ ਦੇ ਵਿੱਚ ਬੰਦਾ ਤੁਰ ਪੈਂਦਾ।
ਅੱਛਾ, ਅ, ਨਸ਼ਾ ਜਿਹੜਾ ਕੀ ਹੈ ਕਈਆਂ ਮਾਵਾਂ ਦੇ ਮਾਵਾਂ ਨੂੰ ਰੋਲਤਾ ਵਾ, ਕਈਆਂ ਜਿਹੜੇ ਪੁੱਤ ਨੇ ਨ- ਆਪਣੇ ਮਾਂ ਅ, ਘਰ ਦੇ ਵਿੱਚ ਲੜਦੇ ਝਗੜਦੇ ਨੇ, ਉਸ ਚੀਜ਼ ਨੂੰ ਤੁਸੀਂ ਕੀ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਭਾਜੀ, ਮੈਂ ਇਹ ਕਹਿਣਾ ਚਾਹੁੰਦਾ ਵੀ ਜਿਸ ਬੰਦੇ ਨੇ ਨਸ਼ਾ ਕਰਨਾ ਹੈ, ਉਹਨੂੰ ਤੇ ਪੈਸੇ ਚਾਹੀਦੇ ਨਸ਼ਾ ਕਰਨ ਵਾਸਤੇ, ਚਾਹੇ ਉਹ ਚੋਰੀ ਕਰੇ, ਚਾਹੇ ਮਤਲਬ ਕਿੱਦਾਂ ਮਾਂ ਨੂੰ ਮਾਰੇ, ਮਾਂ ਦੀ ਜਾਨ ਕੱਢ ਦੇਵੇ, ਕੁਛ ਵੀ ਕਰੇ, ਜਦ ਤੱਕ ਉਹਦਾ ਨਸ਼ੇ ਦੀ ਪੂਰਤੀ ਨਹੀਂ ਹੁੰਦੀ ਉਹਨੂੰ ਸਬਰ ਨਹੀਂ ਹੁੰਦਾ।
ਹੂੰ
ਅੱਗੇ ਨਾਲੋਂ ਹੁਣ ਬਹੁਤ ਫਰਕ ਪੈ ਗਿਆ, ਸਮਝੋ ਸੱਤਰ ਸੱਤਰ ਪਝੱਤਰ ਪਰਸੈਂਟ ਫਰਕ ਪੈ ਗਿਆ।
ਹੂੰ
ਜੇ ਪੁਲਿਸ ਇੱਦਾਂ ਹੀ ਕੰਮ ਕਰਦੀ ਰਹੂਗੀ ਤਾਂ ਇੱਕ ਦਿਨ ਇਹ ਬੰਦ ਹੋ ਜਾਊਗਾ।
ਹੂੰ ਅੱਛਾ, ਇਹ ਜਿਹੜੀ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਾ ਵਿਰੁੱਧ, ਬੁਲਡੋਜ਼ਰ ਚਲਾਏ ਜਾ ਰਹੇ ਹੈ, ਕੀ ਲੱਗਦਾ ਹੈ ਨਸ਼ਾ ਤਸਕਰ ਜਿਹੜੇ ਹੈਗੇ ਆ ਨਸ਼ਾ ਆਪਣਾ ਛੱਡ ਕੇ, ਪੰਜਾਬ ਛੱਡ ਕੇ ਭੱਜ ਪਾਊਗੇ?
ਬਿਲਕੁਲ ਭੱਜ ਪਾਊਗਾ, ਜੇ ਉਹਨਾਂ ਨੂੰ ਨੁਕਸਾਨ ਹੋਊਗਾ ਤਾਂ ਭੱਜੂਗਾ ਹੀ।
ਹੂੰ ਇਹ ਚੈਨ ਕਿਸ ਤਰ੍ਹਾਂ ਤੁਹਾਡਾ ਇਹ ਕਹਿਣ ਦਾ ਮਤਲਬ ਕੀ ਹੈ ਕਿ?
ਬਹੁਤ ਵਧੀਆ ਚੈਨ ਹੈ, ਬਹੁਤ ਵਧੀਆ ਸਰਕਾਰ ਹੈ।
ਹੂੰ ਤੇ ਸਰ ਨਸ਼ਾ ਮੁਕਤ ਕਿੱਦਾਂ ਹੋ ਗਿਆ ਪੰਜਾਬ?
ਹੂੰ। ਨਸ਼ਾ ਮੁਕਤ ਹੋ ਰਿਹਾ ਹੁਣ, ਇੱਦਾਂ ਹੀ ਹੋਊਗਾ ਅੱਗੇ ਵੀ।
ਹੂੰ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਾ ਖਤਮ ਹੋ ਪਾਊਗਾ?
ਬਿਲਕੁਲ ਹੋ ਪਾਊਗਾ, ਜੇ ਇੱਦਾਂ ਹੀ ਚੱਲਦਾ ਰਿਹਾ ਸਾਲ ਛੇ ਮਹੀਨੇ 'ਚ ਨਸ਼ਾ ਖਤਮ ਹੋ ਜਾਊ।
ਹੂੰ।